ਸਵਾਗਤ ਹੈ ਜੋ ਹੁਸ਼ਾਰਪੁਰ ਦੇ ਉਸੇ ਦੇਖ ਰਹੇ तमाम ਦਰਸ਼ਕਾਂ ਦਾ ਮਹ ਚੇਤਨ ਕਾਸ਼ਪ ਹੁਸ਼ਾਰਪੁਰ ਕਾਂਗਰਸ ਵੱਲੋਂ ਅੱਜ ਹੁਸ਼ਾਰਪੁਰ ਦੇ ਸਿਟੀ ਸੈਂਟਰ ਵਿਖੇ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਕੀਤਾ ਗਿਆ ਤੇ ਇਹ ਰੈਲੀ ਹੁਸ਼ਾਰਪੁਰ ਤੋਂ ਸਾਬਕਾ ਮంత్రి ਤੇ ਕਾਂਗਰਸੀ ਆਗੂ ਸੁੰਦਰ ਸ਼ਾਮ ਅਰੋੜਾ ਦੀ ਅਗਵਾਈ ਦੇ ਵਿੱਚ ਅਜੋਜਿਤ ਕੀਤੀ ਗਈ ਸੀ ਜਿਸ ਵਿੱਚ ਪੰਜਾਬ ਕਾਂਗਰਸ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵਿਸ਼ੇਸ਼ ਤੌਰ ਤੇ ਹਾਜ਼ਰ ਹੁੰਦੇ ਨੇ ਹਾਲਾਂਕਿ ਇਸ ਰੈਲੀ ਦੇ ਵਿੱਚ ਵਿਰੋਧੀ ਧਿਰ ਦੇ ਮੁੱਖ ਆਗੂ ਪ੍ਰਤਾਪ ਸਿੰਘ ਬਾਸ਼ਮIA ਵੱਲੋਂ ਵੀ ਸ਼ਮੂਲੀਅਤ ਕੀਤੀ ਜਾਣੀ ਸੀ ਪ੍ਰੰਤੂ ਕਿਸੇ ਨਿੱਜੀ ਕਾਰਨਾਂ ਕਰਕੇ ਇਸ ਰੈਲੀ ਦੇ ਵਿੱਚ ਨਹੀਂ ਪਹੁੰਚ ਸਕੇ ਇਸ ਮੌਕੇ ਪਾਰੀ ਇਕੱਠ ਨੂੰ ਸੰਬੋਧਨ ਕਰਦਿਆਂ ਰਾਜਾ ਵੜਿੰਗ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਅਤੇ ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਲੋਕਾਂ ਦੇ ਸੰਵਿਧਾਨਕ ਹੱਕਾਂ ਤੇ ਡਾਕਾ ਮਾਰਨ ਦੀਆਂ ਕੋਚੀਆਂ ਚੱਲਾਂ ਚੱਲੀਆਂ ਚਾਰ ਰਹੀਆਂ ਨੇ ਤੇ ਕਾਂਗਰਸ ਪਾਰਟੀ ਇਸ ਨੂੰ ਕਤਈ ਬਰਦਾਸ਼ਤ ਨਹੀਂ ਕਰੇਗੀ ਹਾਲਾਂਕਿ ਇਸ ਮੌਕੇ ਮੀਡੀਆ ਦੇ ਮੁਖਾਤਬ ਵੀ ਅਮਰਿੰਦਰ ਸਿੰਘ ਰਾਜਾ ਵੜੈਗ ਹੋਏ ਨੇ ਤੇ ਜਿਸ ਦੌਰਾਨ ਮੀਡੀਆ ਵੱਲੋਂ ਰਾਜਾ ਵੜੈਗ ਨੂੰ ਤਿੱਖੇ ਸਵਾਲ ਵੀ ਕੀਤੇ ਗਏ ਨੇ ਜਦੋਂ ਮੀਡੀਆ ਵੱਲੋਂ ਰਾਜਾ ਵੜੈਗ ਨੂੰ ਸਵਾਲ ਕੀਤੇ ਗਏ ਨੇ ਤਾਂ ਕੀ ਕੁਝ ਉਨ੍ਹਾਂ ਵੱਲੋਂ ਜਵਾਬ ਦਿੱਤੇ ਗਏ ਨੇ ਉਹ ਵੀ ਤੁਹਾਡੇ ਨਾਲ ਸਾਂਝਾ ਕਰਦੇ ਆ ਜੋ ਸੰਵਿਧਾਨ ਬਚਾਓ ਇਹ ਸਭਾ ਸੀਗੀ ਸਾਡੇ ਹਿਸ਼ਾਰਪੁਰ ਦੇ ਵਿੱਚ ਅਰੋੜਾ ਸਾਹਿਬ ਨੇ ਔਰ ਜ਼िला ਪ੍ਰਧਾਨ ਨੇ ਉਜੋਜਿਤ ਕੀਤੀ ਸੀ ਸੋ ਇਹ ਪੂਰੇ ਦੇਸ਼ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਸੰਵਿਧਾਨ ਬਚਾਓ ਅਸੀਂ ਸਭਾ ਕਰ ਰਹੇ ਹਾਂ ਰਾਹੁਲ ਗਾਂਧੀ ਜੀ ਦੇ ਹਦੇਸ਼ ਹੈ ਸੰਵਿਧਾਨ ਬਾਰੇ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਕਹਾਣੀ ਸੀ ਕਿਸ ਪ੍ਰਕਾਰ ਸੰਵਿਧਾਨ ਹੋਣ ਦੀ ਚਾਇਆ ਔਰ ਕੀ ਅੱਜ ਦੇ ਸਮੇਂ ਦੇ ਵਿੱਚ ਸੰਵਿਧਾਨ ਨੂੰ ਨੁਕਸਾਨ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸ ਤਰ੍ਹਾਂ ਆਰਐਸਐਸ ਦੇ ਲੋਕ ਕਹਿੰਦੇ ਆ ਕਿ ਸੈਕੂਲਰ ਜਿਹੜਾ ਸ਼ਬਦ ਹੈਗਾ ਉਹ ਸੰਵਿਧਾਨ ਚੋਂ ਮਟਾ ਦੇਣਾ ਚਾਹੀਦਾ ਹੈ ਉਹ ਸੋ ਕਈ ਵਾਰੀ ਆਰਐਸਐਸ ਦੀ ਸੋਚ ਤੇ ਜਿਵੇਂ ਦੇਸ਼ ਦੇ ਗ੍ਰ ਮੰਤਰੀ ਨੇ ਕਿਹਾ ਕਿ ਇਤਨੀ ਬਾਤ ਦਾ ਬਾਬਾ ਸਾਹਿਬ ਉਮੀਦਕਰ ਅੰਬੇਦਕਰ ਲਗਾ ਰੱਖੀ ਹੈ ਸੋ ਇਹ ਤਾਂ ਬਹੁਤ ਕਿਰਪਾ ਹੋਈ ਲੜਾਈ ਲੜੀ ਨਹੀਂ ਤਾਂ ਹੁਣ ਤੱਕ ਸੰਵਿਧਾਨ ਨੂੰ ਬਦਲ ਦੇਣਾ ਸੀਗਾ 400 ਸੀਟ ਦਾ ਜਿਹੜਾ ਇਹਨਾਂ ਦਾ ਨਾਰਾ ਸੀ ਉਹ ਲੋਕਾਂ ਨੇ ਪਾਰ ਨਹੀਂ ਹੋਣ ਦਿੱਤਾ ਔਰ ਇਸ ਕਰਕੇ ਸੰਵਿਧਾਨ ਦੇ ਬਾਰੇ ਲੋਕਾਂ ਨੂੰ ਜਾਗਰੂਕ ਕਰਨਾ ਤੇ ਲੋਕਾਂ ਦੇ ਜੋ ਹੱਕ ਹੈਗੇ ਉਹਨਾਂ ਦੇ ਬਾਰੇ ਦੱਸਣ ਵਾਸਤੇ ਅੱਜ ਦੀ ਇਹ ਸਭਾ ਬੁਲਾਈ ਗਈ ਸੀ ਜਿਦੇ ਵਿੱਚ तमाम ਲੋਕ ਅਸੀਂ ਸ਼ਾਮਲ ਹੋਏ ਔਰ ਅੱਜ ਮੈਨੂੰ ਮਕੰਮਲ ਤੌਰ ਤੇ ਇਸ ਦਾ ਫਕਰ ਹੈ ਰੂੜਾ ਸਾਹਿਬ ਤੇ ਕਿ ਜਿਸ ਪ੍ਰਕਾਰ ਦਾ ਅੱਜ ਹਜ਼ੂਮ ਆਇਆ ਓਏ ਦਵਾਬੇ ਦੇ ਵਿੱਚ ਮੈਨੂੰ ਕਦੇ ਪਹਿਲਾਂ ਵੇਖਣ ਨੂੰ ਇਸ ਤਰ੍ਹਾਂ ਦਵਾਬੇ 'ਚ ਮੈਂ ਤਿੰਨ ਚਾਰ ਇੱਥੇ ਆ ਸ਼ਾਮ 84 ਰਾਜ ਮੁਕੇਰੀਆਂ ਵੀ ਕਰਕੇ ਆਇਆ ਹੈ ਬਹੁਤ ਸੋਹਣਾ ਦਵਾਬੇ ਦੇ ਲੋਕਾਂ ਦੇ ਵਿੱਚ ਇੱਕ ਵੱਡਾ ਉਤਸ਼ਾਹ ਤੇ ਰਿਸਪੌਂਸ ਹੈ ਜੀ ਸੋ ਮੈਨੂੰ ਪੂਰਨ ਉਮੀਦ ਹੈ ਕਿ ਆਉਣ ਆਵੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਚੰਦਾ ਹੈ ਉਹ ਅਸੀਂ ਪੂਰੇ ਹਿਸ਼ਾਰਪੁਰ ਜ਼ਿਲ੍ਹੇ ਚ ਤੇ ਹਿਸ਼ਾਰਪੁਰ ਵੀ ਇੱਥੇ ਆਉਣ ਵਾਲੀ ਸਮਝ ਗੱਡਾਂ ਪ੍ਰਧਾਨ ਜੀ ਸੰਵਿਧਾਨ ਬਚਾਓ ਰੈਲੀ ਦਾ ਆਯੋਜਨ ਸਾਡੇ ਤੋਂ ਕੀਤਾ ਜਾ ਰਿਹਾ ਪਰ ਇਹ ਵੀ ਦੱਸ ਦੋ ਸੰਵਿਧਾਨ ਨੂੰ ਖਤਰਾ ਕਿ ਨਾ ਕੋਈ ਜੀ ਆਮ ਲੋਕ ਤਾਂ ਸੰਵਿਧਾਨ ਨੂੰ ਬਹੁਤ ਪੜਨਾ ਕਰਦੇ ਨੇ ਮੰਨਦੇ ਨੇ ਜੋ ਆਪਣੇ ਹੱਕ ਨੇ ਕਾਣ ਤਾਂ ਹੀ ਸਰਕਾਰਾਂ ਹੀ ਕਰਦੀਆਂ ਜੀ ਰਾਜਨੀਤਿਕ ਪਾਰਟੀਆਂ ਕਰਦੀਆਂ ਇਸੇ ਕਰਕੇ ਦੱਸ ਰਹੇ ਕਿ ਸੰਵਿਧਾਨ ਦੇ ਪ੍ਰਤੀ ਅਵੇਅਰਨੈਸ ਹੋ ਆਪਦੇ ਹੱਕਾਂ ਤੋਂ ਜਾਣੂ ਹੋ ਔਰ ਅਜਨੀਆਂ ਜਿਹੜੀਆਂ ਸਰਕਾਰਾਂ ਕਿਸ ਪ੍ਰਕਾਰ ਤੇ ਜਿਹੜੀਆਂ ਕਾਨੂੰਨ ਵਿਵਸਥਾ ਤੋਂ ਲੈ ਕੇ ਸਾਡੀ ਜੁਡੀਸ਼ਰੀ ਤੋਂ ਲੈ ਕੇ ਤੁਹਾਨੂੰ ਦੱਸਣਾ ਚਾਹਣਾ ਪਹਿਲੀ ਆਰੀ ਮੋਦੀ ਸਾਹਿਬ ਦੇ ਰਾਜ ਦੇਸ਼ ਦੇ ਸੁਪਰੀਮ ਕੋਰਟ ਦੇ ਜੱਜਾਂ ਨੇ ਬਾਹਰ ਆ ਕੇ ਪ੍ਰੈਸ ਕਾਨਫਰੰਸ ਕੀਤੀ ਸੀ ਕੀਤੀ ਸੀ ਕਿ ਇਸ ਦੇਸ਼ ਦੇ ਅੰਦਰ ਸਭ ਕੁਝ ਠੀਕ ਨਹੀਂ ਚੱਲ ਰਿਹਾ ਇਹਨਾਂ ਦਾ ਨikhil ਜਿਹੜਾ ਮੈਂਬਰ ਆਫ ਪਾਰਲੀਮੈਂਟ ਆ ਆ ਪਿੱਛੇ ਜੇ ਉਹਨਾਂ ਨੇ ਟਿੱਪਣੀ ਕੀਤੀ ਇਮਾਨ ਜੋ ਕੁਝ ਨਿਆਲਿਆ ਦੇਸ਼ ਦੇ ਕੰਮਾਂ ਦੇ ਵਿੱਚ ਦਖਲ ਅੰਦਾਜ਼ੀ ਕਰ ਰਹੀ ਹੈ ਇਸ ਸਵਿਧਾਨ ਤੇ ਝੋਟ ਹੈਗੀ ਆ ਔਰ ਇਸ ਕਰਕੇ ਜਿਸ ਪ੍ਰਕਾਰ ਮੀਡੀਆ ਜਿਸ ਪ੍ਰਕਾਰ ਏਜੰਸੀਆਂ ਜਿਸ ਪ੍ਰਕਾਰ ਦੇਸ਼ ਦਾ ਜਿਹੜਾ ਏਜੰਸੀਆਂ ਤੇ ਇੰਸਟੀਚਿਊਸ਼ਨ ਹੈ ਜਿਵੇਂ ਕਿ ਸਾਡਾ ਇਲੈਕਸ਼ਨ ਕਮਿਸ਼ਨ ਹੈ ਇਹਨਾਂ ਦਾ ਦੁਰਉਪਯੋਗ ਹੋ ਰਿਹਾ ਹੈ ਔਰ ਇਸ ਕਰਕੇ ਅਸੀਂ ਲੋਕਾਂ ਨੂੰ ਜਾਣਕਾਰੀ ਦੇ ਰਹੇ ਹਾਂ ਇਹਨਾਂ ਚੀਜ਼ਾਂ ਦਾ ਦੁਰਉਪਯੋਗ ਹੋ ਰਿਹਾ ਹੈ ਕੁਝ ਲੋਕ ਸਰਕਾਰਾਂ ਸਤਾ ਚੜਾਉਣ ਵਾਸਤੇ ਦੇਸ਼ ਦੇ ਉਹਨਾਂ ਇੰਸਟੀਚਿਊਨ ਨੂੰ ਤੋੜ ਮੋੜ ਕੇ ਇਸਤੇਮਾਲ ਕਰ ਰਹੇ ਹਨ 2024 ਦੇ ਵਿੱਚ ਜਿਹੜੀਆਂ ਕਾਂਗਰਸ ਪਾਰਟੀ ਨੇ ਜਿੱਤੀਆਂ ਜੀ ਹੈ 2024 ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਜੀ ਕਾਂਗਰਸ ਪਾਰਟੀ ਨੂੰ ਬਹੁਤ ਵਧੀਆ ਪੰਜਾਬੀਆਂ ਦਾ ਰਿਸਪੌਂਸ ਮਿਲਿਆ 2027 ਦੇ ਵਿੱਚ ਲੋਕ ਕਹਿਣ ਲੱਗੇ ਕਿ ਕਾਂਗਰਸ ਆਉਣੀ ਪਰ ਕਾਂਗਰਸ ਦਾ ਆਪਸੀ 카ਟੋ ਕਲੇਸ਼ ਟੋਣੀ ਮੁੱਕ ਰਿਹਾ ਕਿਹੜਾ 카ਟੋ ਕਲੇਸ਼ ਹੁਣ ਉੱਥੇ ਪਾਰ ਪੁੱਛਣਾ ਅਸੂਲ ਲੁਧਿਆਣਾ ਜਿੰਮੀ ਚੋਣ ਹੋਈ ਜਾ ਉਹ ਕਹਿੰਦੇ ਕਿਥੇ ਸੁੱਖੀ ਰੰਦਾਵਾ ਨਹੀਂ ਆਏ ਬ੍ਰਿੱਗ ਸਾਹਿਬ ਵੀ ਜਾਦਾ ਨਹੀਂ ਬੋੜੇ ਕਹਿੰਦੇ ਇੱਥੇ ਆਪਣੇ ਬੈਂਸ ਬ੍ਰਦਰ ਆਉਂਦੇ ਕਹਿੰਦੇ ਮੇਰਾ ਵਿਆਹ ਥੋੜੀ ਜਿਹਾ ਜਿਹੜਾ ਮੈਂ ਉੱਥੇ ਸਦਾ ਦੇਣ ਜਾਣਾ ਸੀਗਾ ਸੁੱਖੀ ਰੰਦਾ ਹੁਣ ਵੇਖੋ ਗੱਲ ਇਹ ਆ ਕੁਝ ਦਾ 카ਟੋ ਕਲੇਸ਼ ਆਪੋਜੀਸ਼ਨ ਪਾਰਟੀ ਨੇ ਮੀਡੀਆ ਦੇ ਮਾਧਿਅਮ ਦੇ ਨਾਲ ਉਹਨੂੰ ਕ੍ਰੀਏਟ ਕੀਤਾ ਵੀ ਹੈ ਹਾਂ ਕੋ ਜੇ ਮਾੜੇ ਮੋٹے ਗੁੱਸੇ ਗਿਲੇ ਉਹਨਾ ਤੁਹਾਡੇ ਮਾਈਕ ਰੱਖਣ ਦੇ ਵਿੱਚ ਹੀ ਗੁੱਸਾ ਹੋ ਜਾਂਦਾ ਉਹ ਕਹਿੰਦਾ ਮੈਂ ਇੱਥੇ ਰੱਖਣਾ ਉਹ ਕਹਿੰਦਾ ਇੱਧਰ ਮੈਂ ਰੱਖਣਾ ਇਹ ਅਕਸਰ ਹੀ ਰੋਜ਼ ਲੜਾਈ ਹੁੰਦੀ ਹੈ ਸੋ ਪਰਿਵਾਰਾਂ ਦੇ ਵਿੱਚ ਆਪਾਂ ਰੋਜ਼ਾਨਾ ਆਪਣੇ ਪਰਿਵਾਰ ਦੇ ਵਿੱਚ ਆਪਣੀ ਆਪਣੇ ਪੁੱਤਰ ਨਾਲ ਆਪਣੇ ਪਰਿਵਾਰ ਨਾਲਿਆਂ ਨਾਲ ਵੀ ਗੁੱਸੇ ਗਿਲੇ ਹੋ ਜਾਂਦੇ ਆ ਲੇਕਿਨ ਕਾਨੂੰਨ ਵਿਵਸਥਾ ਲੇਕਿਨ ਇਹ ਜਿਹੜੇ ਗੁੱਸੇ ਗਿਲੇ ਆ ਕੋਈ ਪਰਮਾਨੈਂਟ ਗੁੱਸੇ ਗਿਲੇ ਨਹੀਂ ਹੈ ਔਰ ਜਦੋਂ ਪੰਜਾਬ ਦੀ ਗੱਲ ਹੋਣੀ ਹੈ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਆਉਣੀ ਹੈ ਜਾ ਪੰਜਾਬੀ ਦੀ ਗੱਲ ਹੋਣੀ ਹੈ ਕਾਂਗਰਸ ਪਾਰਟੀ ਦੇ ਹਰ ਲੀਡਰ ਨੇ ਆਪ ਦਾ ਇੰਟਰਸਟ ਛੱਡ ਕੇ ਪੰਜਾਬ ਦੀ ਲੜਾਈ ਲੜਨੀ ਆਮ ਆਜ਼ਮੀ ਪਾਰਟੀ ਦੇ ਕੂਰ ਵਿਜੇ ਪ੍ਰਤਾਪ ਨੂੰ ਯਾਰ ਉਹਨਾਂ ਦਾ ਕੰਮ ਹੈ ਅਸੀਂ ਆਪ ਦੇ ਨੂੰ ਕਿਸੇ ਨੂੰ ਕੱਢਦਾ ਜਾਂ ਨਹੀਂ ਕੱਢਦਾ ਕੂਰ ਵਿਜੇ ਪ੍ਰਤਾਪ ਨੂੰ ਮੈਂ ਤਾਂ ਹੀ ਕਹਿਣਾ ਕਿ ਪਹਿਲਾਂ ਬੜੇ ਧੂਰਾ ਸ਼ੋਰਾਂ ਨਾਲ ਲੈ ਕੇ ਆਏ ਸੀ ਪੂਰੇ ਪੰਜਾਬ ਚ ਕੋੜ ਲਾਈ ਸੀ ਕਿ ਕੂਰ ਵਿਜੇ ਪ੍ਰਤਾਪ ਸਾਡੇ ਨਾਲ ਆ ਰਹੇ ਆ ਹੁਣ ਛੇਤੀ ਉਹ ਵੀ ਭੰਗ ਹੋ ਗਿਆ ਇਸ ਤਰ੍ਹਾਂ ਦੇ ਜਿਹੜੇ ਯੂ ਟਰਨ ਇਹ ਆਮ ਆਦਮੀ ਪਾਰਟੀ ਲੈਂਦੀ ਰਹਿੰਦੀ ਆ ਪਹਿਲਾਂ ਪਹਿਲਾਂ ਸਿੰਘਲਾ ਜੀ ਨੂੰ ਫੜ ਲਿਆ ਫੇਰ ਸਿੰਘਲਾ ਜੀ ਨੂੰ ਛੜਕਾ ਮੈਂ ਤਾਂ ਇਹ ਪੁੱਛਣਾ ਵੀ ਆਮ ਆਦਮੀ ਪਾਰਟੀ ਉਦੋਂ ਗਲਤ ਸੀ ਕਿ ਉਹ ਗਲਤ ਸਰ ਸੋ ਕਹਿਣ ਦਾ ਮਤਲਬ ਇਹ ਹੈ ਅੱਜ ਜੋ ਸੋਸ਼ਲ ਮੀਡੀਆ ਦਾ ਯੁੱਗ ਹੈ ਹਰ ਵਿਅਕਤੀ ਜਦੋਂ ਤੁਸੀਂ ਯੂ ਟਰਨ ਲੈਨੇ ਹੋ ਬੇਸ਼ੱਕ ਉਹ ਬੋਲਦਾ ਨਹੀਂ ਹੈ ਲੇਕਿਨ ਉਹ ਬਟਨ ਨੱਪਣ ਵੇਲੇ ਜਵਾਬ ਦਿੰਦਾ ਹੈ ਕਿ ਤੂੰ ਗਲਤ ਹੈ ਇਹੜਾ ਖਮਿਆਜਾ 2027 ਤੋਕਣਾ ਪਏਗਾ ਜੇ ਡਾਕਟਰ ਡਾਕਟਰ ਰਾਜ ਕੁਮਾਰ ਚੱਪੇਆ ਤੇ ਬਾਹਰ ਪਰ ਜਦੋਂ ਕੋਈ ਆਪੋਜੀਸ਼ਨ ਦੇ ਵਿੱਚ ਬੈਠਾ ਹੁੰਦਾ ਉਹ ਇਹ ਲੱਗਿਆ ਜਾਂਦਾ ਜੀ ਇਹ ਕਿਸੇ ਸਾਜਿਸ਼ ਵਿੱਚ ਆਇਆ ਹੈ ਸਾਹੇ ਆਪਾਂ ਕਹਿੰਦੇ ਨਹੀਂ ਮਗਰ ਪਰ ਮਜੀਠੀਆ ਜੀ ਦੀ ਗੱਲ ਕਰਦੇ ਆ ਪਰ ਹੁਣ ਸਾਰੇ ਮਜੀਠੀਆ ਜੀ ਦੇ ਹੱਕ 'ਚ ਆ ਕਿ ਇਹ ਪੰਜਾਬ ਦੇਖੋ ਗੱਲ ਗੱਲ ਇਹ ਆ ਪੰਜਾਬ ਚ ਨਸ਼ਾ ਮੁਕਤ ਗਲੀ ਬਾਕੀ ਨਹੀਂ ਹੋਣਾ ਸਾਡੀ ਸਰਕਾਰ ਵੇਲੇ ਵੀ ਨਸ਼ਾ ਸੀ ਪਰ ਇਹ ਨਸ਼ਾ ਕਾਦੀ ਦਾ ਲੈ ਕੇ ਆਇਆ ਸੀ ਇਹ ਜਿਹੜਾ ਚਿੱਟਾ ਉਹ ਜਿਹੜਾ ਸਮਾਕਾ ਇਹ ਕਾਲੀ ਦਾ ਉਹਦੇ ਸਮੇਂ ਆਇਆ ਸਾਡੀ ਸਰਕਾਰ ਚ ਵੀ ਚੱਲਦਾ ਰਿਹਾ ਹੋਣਾ ਵੀ ਸਰਕਾਰ ਚ ਵੀ ਚੱਲ ਰਿਹਾ ਹੈ ਇਹ ਰੋਕ ਨਹੀਂ ਸਕਦਾ ਇਹ ਰੋਕ ਸਕਦਾ ਜੇ ਅਸੀਂ ਰੋਜ਼ਗਾਰ ਦੀ ਜੇ ਨੋਚ ਮੰਗਾਂ ਜਾਂ ਇਹਦੇ ਤੇ ਚਰਚਾ ਕਰੀਏ ਪੰਜਾਬ ਦੀ ਵਿਧਾਨ ਸਭਾ ਚ ਪੰਜਾਬ ਦੀ ਵਿਧਾਨ ਸਭਾ ਚ ਤਾਂ ਨਸ਼ੇ ਤੇ ਚਰਚਾ ਹੁੰਦੀ ਹੈ 1/2 ਘੰਟਾ ਚਰਚਾ ਚਾਹੀਦੀ ਇਹਦੇ ਤੇ ਮਹੀਨਾ ਕਿ ਆਰਾਮ ਦੇ ਨਾਲ ਇਹ ਬੜਾ ਵੱਡਾ ਮੁੱਦਾ ਹੈ ਇਹਦੇ ਤੇ ਸਾਰੇ ਜਾਣੇ ਆਪਣੇ ਆਪਣੇ ਵਿਚਾਰ ਦੱਸਣ ਫੇਰ ਬੁੱਧੀ ਜੀ ਵਾਣੂ ਸਭ ਆ ਜਾਵੇ ਫੇਰ ਇੱਕ ਪੇਪਰ ਬਣਾਏ ਕਿ ਆ ਤਰੀਕੇ ਅਪਣਾਏ ਜਾ ਸਕਦੇ ਆ ਨਸ਼ਾ ਖਤਮ ਹੋਸੀ ਕਿਸੇ ਦਾ ਘਟਾਉਣ ਨਾਲ ਕਿਸੇ ਦੇ ਪਰਚਾ ਦੇ ਨਾਲ ਮੈਨੂੰ ਲੱਗਦਾ ਸਾਡਾ ਨਸ਼ਾ ਮੁਕਤ ਨਹੀਂ ਹੋਵਾਂਗੇ ਸਾਨੂੰ ਸਾਰਿਆਂ ਨੂੰ ਰੋਜ਼ ਮਿਲ ਕੇ ਇਹਦੇ ਕੰਮ ਕਰਨਾ ਚਾਹੀਦਾ ਹੈ। ਡਾਕਟਰ ਜਕਰ ਡਾਕਟਰ ਰਾਜਕੁਮਾਰ ਚੱਪੇਵਾਲ ਵਾਪਸੀ ਕਰਨਗੇ ਤਾਂ ਤੁਹਾਡੇ ਵੱਲੋਂ ਸਵਾਗਤ ਕੀਤਾ ਜਾਏਗਾ। ਪਰ ਕਾਈਂ ਚਰਚਾਵਾਂ ਨੇ ਕਿ ਉਹ ਸ਼ਾਇਦ ਘਰ ਵਾਪਸੀ ਕਰ ਸਕਦੇ ਨੇ। ਮੈਨੂੰ ਲੱਗਦਾ ਤੁਸੀਂ ਕਿਹੜੇ ਚੈਨਲ ਤੋਂ? ਮੈਨੂੰ 4ਪਰ ਨਿਊਜ਼ ਤੋਂ। 4ਪਰ ਨਿਊਜ਼ ਤੋਂ। ਮੈਨੂੰ ਲੱਗ ਰਿਹਾ ਵੀ ਜੇਕਰ ਤੁਸੀਂ ਕੱਲੂ ਡੇਲੀ ਪੋਸਟ ਨੂੰ ਜੁਆਇਨ ਕਰੋਗੇ। ਮੈਂ ਨਹੀਂ ਕਰਦਾ। ਕਿ ਜੇ ਇਹਨਾਂ ਵਿੱਚ ਆਪ ਤਾਂ ਮੈਂ ਉਦੋਂ ਹੀ ਦੱਸੂਗਾ। ਉਹ ਆਪਣੇ ਆਪ ਹੀ ਸਵਾਲ ਕਰ ਲੈਗੇ ਤੇ ਕਰੂਗੇ ਜੀ ਫਿਰ। ਮੈਂ ਜਦੋਂ ਇਸ ਤਰ੍ਹਾਂ ਦੀ ਗੱਲ ਹੋਏਗੀ ਉਦੋਂ ਇਹਨਰ ਤੇ ਟਿੱਪਾ ਟਿੱਪੜੀ ਕਰਦਾ ਹਾਲਾਤ ਕਿਵੇਂ ਹੋਣਗੇ ਸਮਾਂ ਕਿਵੇਂ ਹੋਵੇਗਾ ਸਥਾਨ ਕੀ ਹੋਵੇਗਾ ਕੀ ਮੌਕਾ ਦੱਸੇਗਾ ਇਹ ਉਦੋਂ ਮੈਂ ਦੱਸੂਗਾ ਜੱਗੂ ਭਗਵਾਨਪੁਰੇ ਦੇ ਪਰਿਵਾਰ ਨੇ ਦੂ ਚਲਾਇਆ ਕਿ ਸੁਖਿੰਦਰ ਰੰਧਾਵਾ ਨੇ ਜਿਹੜਾ ਉਹਦੀ ਮਾਂ ਦਾ ਉਹ ਜਿਹੜਾ ਮੁੰਡਾ ਇੱਕ ਮਰਿਆ ਉਹ ਕਤਲ ਉਹ ਸੁਖਿੰਦਰ ਰੰਧਾਵਾ ਉਹਨਾਂ ਨੇ ਕਰਵਾਇਆ ਇਹ ਗੈਂਗਸਟਰ ਲੋਗ ਆ ਜਿਹੜੇ ਇਹ ਲੋਗ ਰਾਜਨੀਤੀ ਦੇ ਵਿੱਚ ਹੁਣ ਇਹਨਾਂ ਨੂੰ ਇਸਤੇਮਾਲ ਕੀਤਾ ਇਹਨਾਂ ਸਰਕਾਰਾਂ ਨੇ ਆ ਜਿਹੜੀਆਂ ਸਰਕਾਰਾਂ ਪਹਿਲੀ ਵਾਰੀ ਪਤਾ ਲੱਗਿਆ ਵੀ ਜਲੰਧਰ ਬਾਈ ਇਲੈਕਸ਼ਨ ਤੋਂ ਉਥੇ ਕੇ ਗੈਂਗਸਟਰ ਨੂੰ ਛਡਵਾਇਆ ਵੀ ਤੂੰ ਜਾ ਕੇ ਲੋਕਾਂ ਨੂੰ ਧਮਕਾ ਫਿਰ ਇਲੈਕਸ਼ਨ ਕਮਿਸ਼ਨ ਨੇ ਉਹਨੂੰ ਅੰਦਰ ਭੇਜਿਆ ਇਸ ਤਰ੍ਹਾਂ ਦਾ ਹੀ ਕੁਝ ਰੋਲ ਗਰਦਾਸਪੁਰ ਛੋੜਿਆ ਮੇਰਾ ਬਾਬਾ ਨਾਨਕ ਛੋੜਿਆ ਲੇਟੈਂ ਇਸ ਕਾਲ ਵਿੱਚ ਕੋਈ ਦੰਮੀ ਹੈ ਅਸੀਂ ਰਾਜਨੀਤਿਕ ਲੋਕ ਕਿਸੇ ਦੀ ਜਾਨ ਬਚਾ ਸਕਦੇ ਹਾਂ ਚਾਹੇ ਉਹ ਸਾਡਾ ਦੁਸ਼ਮਣ ਹੋਵੇ ਚਾਹੇ ਉਹ ਗੈਂਗਸਟਰ ਹੋਵੇ ਅਸੀਂ ਕਿਸੇ ਦੀ ਜਾਨ ਨਹੀਂ ਲੈ ਸਕਦੇ ਇਹ jaan بوچ ਕੇ ਵਿਰੋਧੀਆਂ ਵੱਲੋਂ ਪ੍ਰੋਪਗੈਂਡਾ ਹੂ